ਸਤਿ ਸ਼੍ਰੀ ਅਕਾਲ ਜੀ, ਇੱਕ ਬੇਹੱਦ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਦਰਅਸਲ ਅੰਮ੍ਰਿਤਸਰ ਦੇ ਵਿੱਚ ਉਦੋਂ ਹੜਕੰਪ ਮਚ ਜਾਂਦਾ ਹੈ ਜਦੋਂ ਆਮੋ ਸਾਹਮਣੇ ਦੋ ਦੁਕਾਨਦਾਰਾਂ ਦੇ, ਯਾਨੀ ਕਿ ਇੱਕ ਦੁਕਾਨਦਾਰ ਤੇ ਇੱਕ ਹੋਟਲ ਮਾਲਕ ਦੇ ਵਿਚਕਾਰ ਤਿੱਖੀ ਝੜਪ ਹੋ ਜਾਂਦੀ ਹੈ। ਬਹਿਸ ਦਾ ਮਾਹੌਲ ਬਣ ਜਾਂਦਾ ਹੈ। ਮੌਕੇ ਤੇ ਭਿਆਨਕ ਮੰਜ਼ਰ ਦੇਖਣ ਨੂੰ ਮਿਲਦਾ ਹੈ ਤੇ ਨਾਲ ਦੀ ਨਾਲ ਉੱਥੇ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਖੀਆਂ ਨੇ। ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਸਕਦੇ ਹੋ ਕਿ ਕਿਵੇਂ ਅੰਮ੍ਰਿਤਸਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਭਿਆਨਕ ਮਾਮਲਾ ਜਿਹੜਾ ਅਮਰੀਕਾ ਜਿਹੜਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ। ਦਰਅਸਲ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਹੜਕੰਪ ਮਚ ਗਿਆ ਜਦੋਂ ਆਂਢ ਗੁਆਂਢ ਰਹਿੰਦੇ ਦੁਕਾਨਦਾਰ ਅਤੇ ਇੱਕ ਹੋਟਲ ਮਾਲਕ ਵਿਚਕਾਰ ਤਿੱਖੀ ਬਹਿਸ ਹੋਈ। ਬਹਿਸ ਇੰਨੀ ਵੱਧ ਗਈ ਕਿ ਦੋਨਾਂ ਧਿਰ ਆਪਸ ਵਿੱਚ ਉਲਝਦੀਆਂ ਹੋਈਆਂ ਨਜ਼ਰ ਆਈਆਂ ਔਰ ਉਸ ਦੌਰਾਨ ਝਗੜੇ ਹੋਟਲ ਮਾਲਕ ਵੱਲੋਂ ਕੁਝ ਨੌਜਵਾਨ ਮੁੰਡਿਆਂ ਨੂੰ ਨਾਲ ਲੈ ਕੇ ਵਾਸ਼ਿੰਗ ਸੈਂਟਰ ਵਾਲੇ ਕੋਲ ਪਹੁੰਚਣਾ ਅਤੇ ਉੱਥੇ ਇੱਕ ਲੋਡਡ ਪਿਸਤੌਲ ਨੂੰ ਸੜਕ ਤੇ ਸੁੱਟ ਕੇ ਧਮਕਾਉਂਦੇ ਹੋਏ ਦਿਖਾਈ ਦੇਣਾ ਤੇ ਮਾਹੌਲ ਹੋਰ ਵੀ ਗੰਭੀਰ ਕਰ ਦਿੰਦਾ ਹੈ। ਇਹ ਸਾਰੀ ਘਟਨਾ ਇੱਕ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋਹਾਂ ਪਾਰਟੀਆਂ ਦੇ ਵੱਲੋਂ ਆਪਸ ਦੇ ਵਿੱਚ ਗਾਲੀ ਗਲੋਚ ਕੀਤੀ ਜਾਂਦੀ ਹੈ, ਧੱਕਾ ਮੁੱਕੀ ਕਰਦੇ ਨਜ਼ਰ ਆ ਰਹੇ ਨੇ। ਹੈਰਾਨੀ ਦੀ ਗੱਲ ਇਹ ਰਹੀ ਹੈ, ਜਦੋਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤਾਂ ਵੀ ਦੋਵਾਂ ਧਿਰਾਂ ਦੇ ਵੱਲੋਂ ਪੁਲਿਸ ਦੀ ਮੌਜੂਦਗੀ ਤੇ ਵੀ ਉਲਝਦੀਆਂ ਦੋਨੋਂ ਰਹੀਆਂ। ਔਰ ਇਸ ਤੋਂ ਬਾਅਦ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੋਟਲ ਮਾਲਕ ਉਸਦੇ ਕਾਰੋਬਾਰ ਤੇ ਰੁਕਾਵਟ ਪੈਦਾ ਕਰਦਾ ਹੈ। ਗੱਲਬਾਤ ਦੇ ਦੌਰਾਨ ਵਾਸ਼ਿੰਗ ਸੈਂਟਰ ਨੇ ਇਹ ਕਿਹਾ, ਉਸਨੇ ਦੱਸਿਆ ਕਿ ਇੱਕ ਦਿਨ ਪਹਿਲਾਂ ਉਸ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਸ਼ਿਕਾਇਤ ਵੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਗਈ ਤੇ ਉਸੇ ਰੰਜਿਸ਼ ਤੇ ਚੱਲਦੇ ਰਸਤੇ ਦੇ ਮਸਲੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਟਕਰਾਅ ਹੋ ਗਿਆ ਤੇ ਆਖਰਕਾਰ ਇਹ ਵੱਡੀ ਘਟਨਾ ਦਾ ਰੂਪ ਇਸਨੇ ਧਾਰਨ ਕਰ ਲਿਆ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਹੈ ਤੇ ਨਾਲ ਦੀ ਨਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜਾ ਦੋਸ਼ੀ ਪਾਇਆ ਗਿਆ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਕਾਨੂੰਨ ਦੀ ਸਹਾਇਤਾ ਦੇ ਨਾਲ, ਕਾਨੂੰਨਾਂ ਦੇ ਹਿਸਾਬ ਦੇ ਨਾਲ ਵੱਡੇ ਐਕਸ਼ਨ ਲਿੱਤੇ ਜਾਣਗੇ। ਤਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਉੱਤੇ ਇਹ ਘਟਨਾ ਵਾਪਰੀ, ਆਂਢ ਗੁਆਂਢ ਰਹਿੰਦੇ ਦੁਕਾਨਦਾਰ ਅਤੇ ਇੱਕ ਹੋਟਲ ਮਾਲਕ ਦੇ ਵਿਚਕਾਰ ਤਿੱਖੀ ਝੜਪ ਹੋਈ ਹੈ ਤੇ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਕੀ ਕੁਝ ਪ੍ਰਸ਼ਾਸਨ ਦਾ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਅਮਨਵੀਰ ਸਿੰਘ ਆ।
ਅਮਰ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਵੀਰ ਜੀ, ਮੈਂ ਤਾਂ ਬਟਾਲਾ ਰੋਡ। ਵੀਰ ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ।
ਇਹ ਕੀ ਮਾਮਲਾ ਹੋਇਆ ਜਿਹੜਾ ਹੁਣ?
ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸੇਲ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਤੇ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ ਭਾਜੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਸਰ?
ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ। ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਹੂੰ ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ।
ਝਗੜਾ ਹੋਇਆ ਵਾ ਆਪਣਾ ਬਟਾਲਾ ਰੋਡ 'ਤੇ ਕੋਈ ਲੈ ਕੇ ਦੋ ਧਿਰਾਂ ਦੇ ਵਿੱਚ, ਕੀ ਮਾਮਲਾ ਹੈਗਾ ਸਾਰਾ?
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ ਬਟਾਲਾ ਰੋਡ ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ ਆ, ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਅਹ ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ ਹਾਂ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ।
ਹੂੰ।
ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।